ਤਾਂ ਨਾਜਾਇਜ਼ ਸੰਬੰਧਾਂ ਦੇ ਚੱਲਦੇ ਇੱਕ ਪਤਨੀ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮਲੋਟ ਨੇੜਲੇ ਪਿੰਡ ਬੁਰਜ ਸਿੱਧਵਾਂ ਵਿਖੇ ਪਿਛਲੇ ਦਿਨੀ ਇੱਕ ਨੌਜਵਾਨ ਦੀ ਮੌਤ ਹੋਈ ਸੀ, ਜਿਸ ਨੂੰ ਹੁਣ ਪੁਲਿਸ ਨੇ ਸੁਲਝਾ ਲਿਆ ਤੇ ਇਸ ਨੂੰ ਕਤਲ ਕਰਾਰ ਦਿੱਤਾ ਗਿਆ। ਇੱਕ ਸਤੰਬਰ ਨੂੰ ਇਹ ਵਾਰਦਾਤ ਹੋਈ ਸੀ। ਤੇ ਜੇਕਰ ਗੱਲ ਕਰੀਏ, ਵਿਆਹੀ ਹੋਈ ਔਰਤਾਂ ਦੇ ਐਕਸਟਰਾ ਮੈਰਿਟਲ ਅਫੇਅਰ ਦੇ ਮਾਮਲੇ ਲਗਾਤਾਰ ਵੇਖਣ ਨੂੰ ਮਿਲ ਰਹੇ ਨੇ, ਲਗਾਤਾਰ ਸਾਹਮਣੇ ਆ ਰਹੇ ਨੇ। ਤੇ ਇਸ ਮਾਮਲੇ ਦੇ ਵਿੱਚ ਪਹਿਲਾਂ ਤਾਂ ਆਸ਼ਿਕ ਨਾਲ ਮਿਲ ਕੇ ਪਤਨੀ ਜਿਹੜੀ ਹੁੰਦੀ ਹੈ ਆਪਣੇ ਪਤੀ ਨੂੰ ਮਾਰ ਦਿੰਦੀ ਹੈ, ਉਸ ਤੋਂ ਬਾਅਦ ਚੁੱਪ ਚੁਪੀਤੇ ਉਸ ਦਾ ਸੰਸਕਾਰ ਵੀ ਕਰ ਦਿੰਦੀ ਹੈ। ਤੇ ਪੁਲਿਸ ਨੂੰ ਜਦੋਂ ਇਸ ਮਾਮਲੇ ਬਾਰੇ ਪਤਾ ਚੱਲਦਾ ਤਾਂ ਉਹ ਪਤਨੀ ਤੇ ਉਸਦੇ ਆਸ਼ਿਕ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਇੱਥੇ ਦੱਸ ਦਈਏ ਕਿ ਪਿੰਡ ਬੁਰਜ ਸਿੱਧਵਾਂ ਦਾ ਰਹਿਣ ਵਾਲਾ ਸ਼ਿੰਦਰਪਾਲ, ਜਿਸ ਨੂੰ ਉਸਦੀ ਪਤਨੀ ਤੇ ਪ੍ਰੇਮੀ ਨੇ ਗਲਾ ਘੁੱਟ ਕੇ ਮਾਰ ਦਿੱਤਾ। ਥਾਣਾ ਕਬਰਵਾਲ ਪੁਲਿਸ ਕੋਲ ਮ੍ਰਿਤਕ ਦੀ ਮਾਤਾ ਹਰਮਨਦੀਪ ਕੌਰ, ਜੋ ਕਿ ਰਾਣੀਆਂ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਉਸਦੇ ਲੜਕੇ ਸ਼ਿੰਦਰਪਾਲ ਸਿੰਘ, ਜਿਸ ਦੀ ਉਮਰ ਹੁਣ ਲਗਭਗ ਤੀਹ ਸਾਲ ਸੀ, ਉਸ ਦਾ ਵਿਆਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਮਤਾ ਦੇ ਨਾਲ ਹੋਇਆ ਸੀ। ਤੇ ਸ਼ਿੰਦਰਪਾਲ ਆਪਣੇ ਵਿਆਹ ਤੋਂ ਬਾਅਦ ਆਪਣੀ ਪਤਨੀ ਦੇ ਨਾਲ ਵੱਖ ਰਹਿਣ ਲੱਗ ਪਿਆ ਸੀ, ਆਪਣੀ ਪਤਨੀ ਦੇ ਨਾਲ ਪਿੰਡ ਬੁਰਜ ਸਿੱਧਵਾਂ ਵਿਖੇ ਰਹਿਣ ਲੱਗ ਪਿਆ ਸੀ। ਤੇ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਉਸਦੇ ਪੁੱਤਰ ਨੇ ਉਸ ਨੂੰ ਦੱਸਿਆ ਸੀ ਕਿ ਉਸਦੀ ਪਤਨੀ ਮਮਤਾ ਦੇ ਧਰਮਿੰਦਰ ਦੇ ਨਾਲ ਨਾਜਾਇਜ਼ ਸੰਬੰਧ ਨੇ, ਧਰਮਿੰਦਰ ਸਿੰਘ ਦੇ ਨਾਲ ਉਸਦਾ ਚੱਕਰ ਚੱਲਣ ਲੱਗ ਪਿਆ ਹੈ। ਤੇ ਮ੍ਰਿਤਕ ਸ਼ਿੰਦਰਪਾਲ ਨੇ ਕਈ ਵਾਰ ਆਪਣੀ ਪਤਨੀ ਨੂੰ ਸਮਝਾਇਆ ਵੀ ਸੀ, ਪਰ ਉਸਨੇ ਉਸਦੀ ਇੱਕ ਗੱਲ ਵੀ ਨਾ ਸਮਝੀ। ਤੇ ਜੇਕਰ ਇਕੱਤੀ ਅਗਸਤ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਹਰਮਨਦੀਪ ਕੌਰ ਇਕੱਤੀ ਅਗਸਤ ਨੂੰ ਆਪਣੇ ਪੋਤਰੇ ਨੂੰ ਲੈਣ ਵਾਸਤੇ ਬੁਰਜ ਸਿੱਧਵਾਂ ਆਈ ਹੋਈ ਸੀ ਤੇ ਉਹ ਆਪਣੀ ਭੈਣ ਦੇ ਕੋਲ ਠਹਿਰੀ ਹੁੰਦੀ ਹੈ। ਦੂਜੇ ਪਾਸੇ ਉਸਦੇ ਪੁੱਤਰ ਦੇ ਘਰ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੁੰਦਾ ਹੈ। ਇੱਥੇ ਗੱਲ ਕਰੀਏ ਤਾਂ ਸ਼ਿੰਦਰਪਾਲ ਨੂੰ ਉਸਦੀ ਪਤਨੀ, ਉਸਦਾ ਆਸ਼ਿਕ ਤੇ ਉਸਦੇ ਆਸ਼ਿਕ ਦੇ ਭਰਾ ਨੇ ਮਿਲ ਕੇ ਬਾਹਾਂ ਤੋਂ ਫੜ ਕੇ ਉਸਦਾ ਗਲਾ ਘੋਟ ਦਿੱਤਾ। ਮੌਕੇ ਤੇ ਸ਼ਿੰਦਰਪਾਲ ਦੀ ਜਿਹੜੀ ਮਾਂ ਹੁੰਦੀ ਪਹੁੰਚ ਜਾਂਦੀ ਹੈ, ਵੇਖਦੀ ਹੈ ਕਿ ਧਰਮਿੰਦਰ ਸਿੰਘ ਨੇ ਉਸਦੇ ਲੜਕੇ ਸ਼ਿੰਦਰਪਾਲ ਦੇ ਗਲ ਦੇ ਵਿੱਚ ਚੁੰਨੀ ਪਾ ਕੇ ਫਾਹਾ ਦਿੱਤਾ ਹੋਇਆ ਸੀ। ਤੇ ਸ਼ਿੰਦਰਪਾਲ ਦੀ ਨੂੰਹ ਮਮਤਾ ਤੇ ਧਰਮਿੰਦਰ ਦੇ ਚਾਚੇ ਦੇ ਲੜਕੇ ਵਰਿੰਦਰ ਸਿੰਘ ਨੇ ਉਸ ਦੀਆਂ ਬਾਹਾਂ ਫੜੀਆਂ ਹੋਈਆਂ ਸਨ। ਇਸੇ ਦਰਮਿਆਨ ਸ਼ਿੰਦਰਪਾਲ ਦੀ ਮੌਤ ਹੋ ਚੁੱਕੀ ਸੀ। ਤਾਂ ਜਦ ਹਰਮਨਦੀਪ ਕੌਰ ਘਬਰਾ ਕੇ ਵਾਪਸ ਮੁੜਨ ਲੱਗਦੀ ਹੈ ਤਾਂ ਉਸ ਦੀ ਨੂੰਹ ਉਸ ਨੂੰ ਫੜ ਲੈਂਦੀ ਹੈ ਤੇ ਸਾਰੇ ਜਿਹੜੇ ਨੇ ਉਸ ਨੂੰ ਧਮਕੀ ਦੇਣ ਲੱਗ ਪੈਂਦੇ ਨੇ ਕਿ ਇਸ ਕੇਸ ਸੰਬੰਧੀ ਕੋਈ ਵੀ ਗੱਲ ਕਿਸੇ ਦੇ ਸਾਹਮਣੇ ਨਹੀਂ ਕਰਨੀ। ਉੱਥੇ ਜੇਕਰ ਗੱਲ ਕਰੀਏ ਤਾਂ ਕਥਿਤ ਕਾਤਲਾਂ ਨੇ ਇੱਕ ਸਤੰਬਰ ਨੂੰ ਸ਼ਿੰਦਰਪਾਲ ਦੀ ਲਾਸ਼ ਦਾ ਸੰਸਕਾਰ ਵੀ ਕਰ ਦਿੱਤਾ ਸੀ। ਉਧਰ ਇਸ ਸੰਬੰਧੀ ਹਰਮਨਦੀਪ ਕੌਰ ਨੇ ਆਪਣੀ ਭੈਣ ਜਸਵੀਰ ਕੌਰ ਤੇ ਉਸਦੇ ਪਤੀ ਜੀਤ ਸਿੰਘ ਦੇ ਨਾਲ ਆਪਣੇ ਮਰੇ ਪੁੱਤਰ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਪੁਲਿਸ ਕੋਲ ਸਾਰੀ ਗੱਲ ਦੱਸੀ। ਤੇ ਚਾਰ ਸਤੰਬਰ ਨੂੰ ਕਬਰਵਾਲਾ ਥਾਣਾ ਵਿਖੇ ਧਰਮਿੰਦਰ ਸਿੰਘ ਤੇ ਵਰਿੰਦਰ ਸਿੰਘ ਦੋਵੇਂ ਵਾਸੀ ਢਾਬਾ ਕੋਕਰੀਆ ਤੇ ਮਮਤਾ ਰਾਣੀ ਪਤਨੀ ਮ੍ਰਿਤਕ ਸ਼ਿੰਦਰਪਾਲ ਵਾਸੀ ਪਿੰਡ ਬੁਰਜ ਸਿੱਧਵਾਂ ਨੂੰ ਗ੍ਰਿਫਤਾਰ ਕਰਕੇ ਨਾਲ ਹੀ ਜਿਹੜੀ ਵਰਤੀ ਹੋਈ ਚੁੰਨੀ ਸੀ ਤੇ ਹੋਰ ਸਮਾਨ ਸੀ ਉਸ ਸਮੇਤ ਮੋਟਰਸਾਈਕਲ ਜਿਹੜੇ ਨੇ ਪੁਲਿਸ ਵੱਲੋਂ ਬਰਾਮਦ ਕਰ ਲਏ ਗਏ ਨੇ। ਤੇ ਕਥਿਤ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਕੇ ਰਿਮਾਂਡ ਲਿਆ ਗਿਆ ਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਕਥਿਤ ਕਾਤਲਾਂ ਦੇ ਵਿਰੁੱਧ ਮੁਕੱਦਮਾ ਨੰਬਰ ਉਨਾਨਵੇਂ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਦੋ ਸੌ ਅਠੱਤੀ, ਤਿੰਨ ਪੰਜ ਬੀ ਐਨ ਐਸ ਦਰਜ ਕੀਤਾ ਗਿਆ ਹੈ।
ਇਹ ਸਾਨੂੰ ਮਿਤੀ ਜਿਹੜੀ ਹੈਗੀ ਹੈ ਤਿੰਨ ਸਤੰਬਰ ਨੂੰ ਹਰਮਨਦੀਪ ਕੌਰ ਪਤਨੀ ਚਾਨਣ ਸਿੰਘ ਵਾਸੀ ਰਾਣੀਆਂ ਵਾਲਾ, ਜ਼ਿਲ੍ਹਾ ਸਰਸਾ ਨੇ ਥਾਣੇ ਸਾਡੇ ਕਬਰ ਵਾਲੇ ਆ ਕੇ S H O sub inspector Deepika Rani ਨੂੰ ਆ ਕੇ ਇਤਲਾਹ ਦਿੱਤੀ ਸੀ ਕਿ ਉਹਦਾ ਲੜਕਾ ਸਿੰਦਰਪਾਲ ਸਿੰਘ, ਜਿਹਦੀ ਉਮਰ ਕਰੀਬ ਤੀਹ ਸਾਲ ਹੈ, ਜੋ ਕਿ ਮਮਤਾ ਰਾਣੀ ਦੇ ਨਾਲ ਸ਼ਾਦੀਸ਼ੁਦਾ ਸੀਗਾ, ਪੰਜ ਕੁ ਸਾਲ ਹੋਏ ਸੀ ਵਿਆਹ ਹੋਏ ਨੂੰ ਔਰ ਉਹਦੇ ਇੱਕ ਬੱਚਾ ਵੀ ਹੈ ਚਾਰ ਕੁ ਸਾਲ ਦਾ, ਸਾਢੇ ਤਿੰਨ ਚਾਰ ਸਾਲ ਦਾ ਬੱਚਾ ਹੈ। ਔਰ ਮਮਤਾ ਰਾਣੀ ਨੇ ਜਿਹੜੇ ਪ੍ਰੇਮ ਸੰਬੰਧਾਂ 'ਤੇ ਚੱਲਦੇ ਆ, ਜਿਹੜੀ ਇਕੱਤੀ ਅੱਠ ਦੀ ਤਰੀਕ ਨੂੰ, ਇਕੱਤੀ ਅਗਸਤ ਨੂੰ ਰਾਤ ਨੂੰ ਜਿਹੜਾ ਸਮੇਂ ਆਪਣੇ ਪ੍ਰੇਮੀ ਨੂੰ ਬੁਲਾ ਕੇ ਜਿਹੜਾ ਉਹਨੂੰ ਕੁੱਟਮਾਰ ਕਰਕੇ ਅਤੇ ਚੁੰਨੀ ਦੇ ਨਾਲ ਗਲ ਘੁੱਟ ਕੇ ਉਹਦਾ ਕਤਲ ਕਰ ਦਿੱਤਾ ਸੀ ਔਰ ਕਤਲ ਕਰਕੇ ਉਹਦਾ ਸੰਸਕਾਰ ਵੀ ਕਰਤਾ ਸੀ। ਔਰ ਤਿੰਨ ਤਰੀਕ ਨੂੰ ਉਹਦੇ ਫੁੱਲ ਚੁਗਣ ਲੱਗੇ ਸੀ। ਫੁੱਲ ਚੁਗਣ 'ਤੇ ਜਦੋਂ ਸਿੰਦਰਪਾਲ ਕੌਰ ਨੂੰ ਇਹਦੇ ਮਰਡਰ ਬਾਰੇ ਪਤਾ ਲੱਗਿਆ ਤਾਂ ਉਹਨੇ ਸਾਡੇ ਥਾਣੇ ਕਬਰ ਵਾਲਾ ਇਤਲਾਹ ਦਿੱਤੀ। ਇਤਲਾਹ ਦੇਣ 'ਤੇ ਅਸੀਂ ਜਿਹੜਾ ਮੁਕੱਦਮਾ ਨੰਬਰ ਉਣਾਨਵੇਂ ਮਿਤੀ ਤਿੰਨ ਨੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਦੋ ਸੌ ਅਠੱਤੀ, ਤਿੰਨ ਪੰਜ ਬੀ ਐਨ ਐਸ ਐਕਟ ਥਾਣਾ ਕਬਰਵਾਲਾ ਦਰਜ ਰਜਿਸਟਰ ਕਰਕੇ ਅਤੇ ਅਸੀਂ ਜਿਹੜੀ ਹੈਗੀ ਹੈ ਉਹਦੀ ਮਰਨ ਵਾਲੀ ਸਿੰਦਰਪਾਲ ਦੀ ਘਰ ਵਾਲੀ ਹੈ ਮਮਤਾ ਰਾਣੀ ਅਤੇ ਉਹਦਾ ਪ੍ਰੇਮੀ ਹੈ ਧਰਮਿੰਦਰ ਸਿੰਘ ਪੁੱਤਰ ਰਾਜਾ ਸਿੰਘ ਔਰ ਇੱਕ ਉਹਦਾ ਚਾਚੇ ਦਾ ਮੁੰਡਾ ਹੈਗਾ ਵਰਿੰਦਰ ਸਿੰਘ ਪੁੱਤਰ ਵਜੀਰ ਸਿੰਘ, ਇਹ ਦੋਨੋਂ ਜਾਣੇ ਢਾਬਾ ਕੋਕਰੀਆਂ ਥਾਣਾ ਸਦਰ ਅਬੋਹਰ ਦੇ ਰਹਿਣ ਵਾਲੇ ਆ। ਅਤੇ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਮਮਤਾ ਰਾਣੀ ਹੈ ਇਹ ਇਹਦੇ ਧਰਮਿੰਦਰ ਦੇ ਰਿਲੇਸ਼ਨ ਦੇ ਵਿੱਚ ਸੀ ਅਤੇ ਉਹਨੇ ਇਹਦੀ ਕਿਤੇ ਹਫ਼ਤਾ ਪਹਿਲਾਂ ਕੁੱਟਮਾਰ ਕੀਤੀ ਸੀ। ਉਹਨੇ ਆਪਣੇ ਪ੍ਰੇਮੀ ਧਰਮਿੰਦਰ ਨੂੰ ਦੱਸਿਆ ਅਤੇ ਉਸਨੇ ਆਪਣੇ ਚਾਚੇ ਦੇ ਮੁੰਡੇ ਨਾਲ ਆ ਕੇ ਇਕੱਤੀ ਅੱਠ ਇਕੱਤੀ ਅਗਸਤ ਦੀ ਰਾਤ ਪਹਿਲਾਂ ਉਹਦੀ ਘਰੇ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਉਹਦੀ ਜਿਹੜੀ ਹੈਗੀ ਆ ਮੌਤ ਕਰ ਦਿੱਤੀ ਸੀ, ਉਹਨੂੰ ਮਾਰ ਦਿੱਤਾ ਸੀਗਾ। ਉਸ 'ਤੇ ਜਿਹੜਾ ਹੈਗਾ ਅਸੀਂ ਪਰਚਾ ਦਰਜ ਰਜਿਸਟਰ ਕਰਕੇ ਤਿੰਨਾਂ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਕੋਲੋਂ ਮੋਟਰਸਾਈਕਲ ਔਰ ਜਿਸ ਚੁੰਨੀ ਨਾਲ ਉਹਦਾ ਗਲ ਘੁੱਟ ਕੇ ਕਤਲ ਕੀਤਾ ਸੀ, ਉਹ ਚੁੰਨੀ ਬਰਾਮਦ ਕਰ ਲਈ ਹੈ ਅਤੇ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਕੀ ਇਹਨਾਂ ਦੇ ਕੋਈ ਬੱਚੇ ਵੀ ਇਹਨਾਂ ਦੇ?
ਬੱਚੇ ਹੈ, ਜਿਹੜਾ ਦੋਸ਼ੀ ਧਰਮਿੰਦਰ ਹੈ ਉਹ ਵੀ ਸ਼ਾਦੀਸ਼ੁਦਾ ਹੈ, ਉਹਦੇ ਵੀ ਇੱਕ ਦੋ ਢਾਈ ਸਾਲ ਦਾ ਬੱਚਾ ਹੈ ਔਰ ਜਿਹੜਾ ਬੰਦਾ ਮ੍ਰਿਤਕ ਹੈ ਸਿੰਦਰਪਾਲ ਸਿੰਘ, ਉਹਦੇ ਵੀ ਇੱਕ ਸਾਢੇ ਤਿੰਨ ਚਾਰ ਸਾਲ ਦਾ ਇੱਕ ਬੱਚਾ ਹੈਗਾ।
ਕੀ ਮਤਲਬ ਕੋਈ ਐਕਸ਼ਨ ਧਾਰਾ ਵਗੈਰਾ?
ਧਾਰਾ ਅਸੀਂ ਇਹਦੇ ਵਿੱਚ ਇੱਕ ਸੌ ਤਿੰਨ ਇੱਕ, ਦੋ ਸੌ ਅਠੱਤੀ, ਤਿੰਨ ਪੰਜ ਬੀ ਐਨ ਐਸ ਐਕਟ ਦੇ ਤਹਿਤ ਥਾਣਾ ਕਬਰਵਾਲਾ ਪਰਚਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ।